ਵੀਡੀਓ ਦੇ ਵਿੱਚ ਆਪਾਂ ਪ੍ਰੋਪਰ ਸਾਰੀਆਂ ਗੱਲਾਂ ਬਾਤਾਂ ਤਾਂ ਕਰ ਲਈਆਂ। ਤੇ ਹੁਣ ਲਾਸਟ ਤੇ ਜਿਹੜੀ ਗੱਲ ਕਹੀ ਉਹ ਦੱਸ ਭੈਣਾਂ ਭਰਾਵਾਂ ਨੂੰ ਵੀ ਕਿਵੇਂ ਆ ਪਹੁੰਚ ਪੂੰਚ ਦੀ ਕੀ ਗੱਲ ਆ?
ਪਹੁੰਚ ਭਾਜੀ ਜੇ ਕੋਈ ਤਿੰਨੇ ਵੱਛੀਆਂ ਲੈਂਦਾ ਵਾ, ਤੇ 60 ਕਿਲੋਮੀਟਰ ਦੀ ਪਹੁੰਚ ਇੱਕ ਬੰਨੇ ਦੀ ਅਸੀਂ ਕਰ ਦਾਂਗੇ।
ਹਾਂ, ਆਉਣ ਜਾਣ 120 ਕਿਲੋਮੀਟਰ ਤੱਕ ਦੀ ਪਹੁੰਚ ਆ ਜਿਹੜੀ ਫ੍ਰੀ ਕਰ ਦਿਆਂਗੇ ਜੇ ਕੋਈ ਤਿੰਨੇ ਖਰੀਦਦਾ।
ਵੇਖ ਲਾਂਗੇ, ਪਰ ਕੋਈ ਗੱਲ ਨਹੀਂ, ਜੋ ਹੁਣ ਕਹਿਤਾ ਵਾ ਉਹ ਤੋਂ ਨਹੀਂ।
ਕਹਿਤਾ ਤੇ ਕਹਿਤਾ ਹੈ।
ਕਹਿਤਾ ਤੇ ਕਹਿਤਾ, ਬਚੇ ਤੇ ਨਾ ਬਚੇ ਕੋ।
ਅੱਛਾ, ਨਹੀਂ ਬਚੂਗਾ, ਟੈਨਸ਼ਨ ਨਾ ਲੈ, ਬਾਬਾ ਮਿਹਰ ਕਰੂਗਾ।
ਭਾਜੀ, ਨਾ।
ਹਾਂ, ਨਹੀਂ ਨਹੀਂ ਨਹੀਂ, ਬਚਣਗੇ, ਬਚਣਗੇ, ਬਾਬਾ ਕਰੂਗਾ ਕਿਰਪਾ ਗੁਰੂ ਰਾਮਦਾਸ।
ਸੁੱਖ ਚਾਹੀਦੀ, ਕੋਈ ਨਹੀਂ, ਬਚਣ ਬਚਾਉਣ ਦੀ ਨਹੀਂ ਗੱਲ ਕੋਈ।
ਹਾਂ, ਤੋਹਫੇ ਹੀ ਆ ਸੱਜਣੋ, ਜੇ ਤਿੰਨੇ ਖਰੀਦਦਾ ਕੋਈ ਭਰਾ ਤਾਂ ਕਹਿੰਦਾ ਵੀ 60 ਕਿਲੋਮੀਟਰ ਤੱਕ ਦੀ ਪਹੁੰਚ ਫਰੀ। ਵੀਡੀਓ 'ਚ ਸਾਰੀ ਗੱਲਬਾਤ ਆ। ਧੰਨਵਾਦ ਆ ਸੱਜਣੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਵੀਰ ਦਾ ਨੋਟ ਕਰਿਓ। ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਤੇ ਸੱਜਣੋ ਮਹਿਤਾ ਚੌਂਕ ਬਿਲਕੁਲ ਬਾਈ ਨੂੰ ਕੋਲੇ ਆ। ਸਿੰਘ ਪਿੰਡ ਆ, ਚੂੰਗ ਪਿੰਡ ਆ ਬਾਈ ਦਾ, ਭੁਲੇਖਾ ਜਿਹਾ ਪੈਂਦਾ ਇਹ ਪਿੰਡ ਦਾ ਵੀ, ਹਜੇ ਹੌਲੀ ਹੌਲੀ ਨਿਕਲ ਜੂ। ਤੇ ਵੀਰ ਦਾ ਨਾ ਗਾਵਾਂ ਦਾ ਕੰਮ ਆ ਸੱਜਣੋ, ਬਾਕੀ ਨੰਬਰ ਵੀ ਸਕਰੀਨ ਤੇ ਲਾਵਾਂਗੇ। ਤੇ ਅੱਜ ਤੁਹਾਨੂੰ ਤਿੰਨ ਵਹਿੜਾਂ ਜਿਹੜੀਆਂ ਵੀਰ ਦੇ ਕੋਲੇ ਵਿਖਾਉਣੀਆਂ, ਬਿਲਕੁਲ ਸੱਜਣੋ ਤਾਜ਼ੀਆਂ ਸੂਈਆਂ। ਜੇ ਸਾਹੀਵਾਲ ਦਾ ਕੋਈ ਸ਼ੌਕੀਨ ਭਰਾ ਬੈਠਾ ਤਾਂ ਸੱਜਣੋ ਚੱਕ ਲਿਓ ਵੀਡੀਓ, ਕਿਉਂਕਿ ਸਾਹੀਵਾਲ ਗਾਂ ਬਾਈ ਦੇ ਕੋਲੇ ਚੰਗੀ ਸੂਈ ਸਵਾਈ ਤਾਜ਼ੀ। ਤੇ ਥੋੜ੍ਹੀਆਂ ਨਾ ਇਹ ਨੋਟ ਕਰ ਲਿਓ ਵੀ ਗਾਵਾਂ ਟਕਾਈਆਂ ਹੋਈਆਂ ਸੀ ਵੀਡੀਓ ਲਈ ਤੇ ਲੇਟ ਹੋ ਗਏ ਰਸਤੇ 'ਚ, ਤੇ ਇਹ ਚਵਾਈ ਹੋਣ ਵਾਲੀ, ਕਿਉਂਕਿ ਤਾਂ ਕਾਹਲੀਆਂ ਪੈ ਰਹੀਆਂ ਕਰਮ ਵਾਲਾ, ਕਿਉਂਕਿ ਦੁੱਧ ਵਾਲਾ ਪਸ਼ੂ ਸੱਜਣੋ ਜੇ ਘੰਟਾ ਵੀ ਲੇਟ ਹੋ ਜੇ ਤਾਂ ਉਹਦੇ ਭਾਅ ਦੀ ਬਣ ਜਾਂਦੀ ਆ। ਆਜੋ ਗੱਲਬਾਤ ਕਰਦੇ ਆ ਵੀਰ ਨਾਲ, ਕੋਈ ਵੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੇ ਤਾਜ਼ੇ ਸੂਏ ਹੀ ਆ ਪਸ਼ੂ ਸੱਜਣੋ ਤਿੰਨੇ। ਤੇ ਤੁਹਾਨੂੰ ਸਟਾਰਟਿੰਗ ਦੇ ਵਿੱਚ ਸਾਹੀਵਾਲ ਵਹਿੜ ਆਪਾਂ ਵਿਖਾ ਦਿੰਨੇ ਆ, ਕਿੰਨੇ ਟਾਈਮ ਦੀ ਸੂਈ ਆ, ਕਿੰਨਾ ਦੁੱਧ ਵਾ ਦਾ, ਕਿਵੇਂ ਚੋਣ ਚਾਨ ਨੂੰ ਭਰਾ ਦਾ ਕੰਮ ਕਰੋ ਚੈੱਕ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਬੜੀ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਨਾਂ ਵੀਰ ਦਾ?
ਨਾਂ ਵੀਰ ਜੀ ਮੇਰਾ ਸੁੱਖਾ।
ਸੁੱਖਾ।
ਹਾਂਜੀ।
ਤੇ ਪਿੰਡ ਵੀਰੇ?
ਪਿੰਡ ਆਪਣਾ ਚੁੰਗ ਆ ਜੀ, ਮਹਿਤਾ ਚੌਂਕ, ਬਿਲਕੁਲ ਮਹਿਤਾ ਚੌਂਕ ਹੀ ਗਿਣੋ ਤੁਸੀਂ।
ਮਹਿਤਾ ਚੌਂਕ ਹੀ ਗਿਣੀਏ ਹਨਾ?
ਹਾਂਜੀ, ਹਾਂਜੀ ਜੀ।
ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ।
ਬਿਲਕੁਲ।
ਤੇ ਗਾਵਾਂ ਤੇ ਜ਼ਿਆਦਾ ਹਨਾ?
ਆਪਣਾ ਗਾਵਾਂ ਦਾ ਹੀ ਵੀਰ ਜੀ ਕੰਮ।
ਹਨਾ, ਮੱਝ ਤਾਂ ਕੋਈ ਚੰਗੀ ਕਿਤੇ ਮਿਲ ਜੇ ਤਾਂ।
ਮੱਝ ਕਦੀ ਕਦਾਈ ਆ, ਜੇ ਕੋਈ ਮਨ ਕਰੇ ਲੈ ਲਈਦੀ ਆ, ਨਹੀਂ ਤੇ ਖੈਰ ਸਲਾ।
ਠੀਕ ਆ। ਤੇ ਮੋਬਾਈਲ ਨੰਬਰ ਵੀਰ ਦਾ?
ਮੋਬਾਈਲ ਨੰਬਰ ਵੀਰ ਜੀ 88728 ਤੇ 48166।
88728 ਤੇ 48166।
ਹਾਂਜੀ, ਹਾਂਜੀ।
ਇਹਦੇ ਤੇ ਕੋਈ ਵੀ ਗੱਲਬਾਤ ਕਰੇ।
ਕੋਈ ਇਹ ਤੇ WhatsApp ਚੱਲਦਾ।
ਠੀਕ ਆ।
ਇੱਕੋ ਹੀ
ਤੇ ਸੁੱਖੇ ਵੀਰੇ, ਇਹ ਗਾਂ ਦੀ ਕੀ ਡਿਟੇਲ, ਆਪਾਂ ਸਾਹੀਵਾਲ ਤੋਂ ਸ਼ੁਰੂ ਕਰੀਏ ਫਿਰ।
ਇਹ ਜੀ ਦੋਂਦੀ ਆ ਵੱਛੀ ਤੇ ਚੌਕ ਦਾ ਦੰਦ ਇਹਨੇ ਭੰਨਿਆ।
ਦੋਂਦੀ ਆ।
ਦੋਂਦੀ, ਚੌਕ ਦਾ ਭੰਨ ਗਈ ਆ, ਕਰ ਗਈ, ਚੌਕ ਦਾ ਭੰਨਿਆ।
ਦੋਂਦ ਦੇ ਦੰਦ ਪੂਰੇ ਕਰ ਗਈ ਤੇ ਚੌਂਕ ਦੇ ਭੰਨ ਗਈ।
ਹਾਂ, ਤੇ ਪਲੂਣ ਇਹਨੂੰ ਕੋਈ ਰੱਸੀ ਨਹੀਂ ਲਾਈ ਦੀ, ਢੰਗਾ ਨਹੀਂ, ਕੁਝ ਨਹੀਂ ਲਾਈਦਾ, ਇਦਾਂ ਚਾਹੀਦਾ ਵਾ।
ਪਲੂਣ ਸੂਈ ਆ।
ਤੇ ਪਹਿਲਣ ਵੱਛੀ ਆ ਤੇ ਆਹ ਬੱਚਾ ਜਿਹਦਾ ਵੀਰ ਜੀ।
ਵੀ ਮੰਨ ਲਾ ਚੋਣ ਚਾਣ ਨੂੰ ਐਡੀ ਮਿੱਠੀ ਨਿਕਲੀ ਆ।
ਮੈਂ ਆ ਭਾਜੀ ਬੰਬ ਵਾ
ਹੈ
ਚੋਣ ਬੰਬ ਵਾ ਕੇ
ਵੀ ਸੀਲ ਆ ਬਿਨਾਂ ਢਾਂਗੇ ਤੋਂ ਹੀ।
ਕੋਈ ਰੱਸੀ ਨਹੀਂ, ਕੋਈ ਕੁਝ ਨਹੀਂ, ਐਦਾਂ ਚੋਈਦੀ ਆ, ਕਿਤੇ ਮਤਲਬ ਨਹੀਂ ਕਿ ਕੋਈ ਉਹ ਪਹਿਲੀ ਗਾਂ ਪਹਿਲੀ ਵੀਡੀਓ 'ਚ ਆਪਾਂ ਪਾਈ ਮਾੜਾ ਜਿਹਾ ਲੱਤ ਚੁੱਕਦੀ ਆਪਾਂ ਦੱਸਿਆ, ਇਹ ਚੁੱਕਦੀ ਨਹੀਂ, ਪਰ ਉਹ ਇਦਾਂ ਹੀ ਵੀਰ ਲੈ ਗਿਆ, ਉਹਨੇ ਵੀ ਚਲੋ ਦਲੇਰੀ ਕੀਤੀ, ਪਰ ਆਂਦਾ ਵੀ ਬੜੀ ਚੰਗੀ ਨਿਕਲੀ।
ਠੀਕ ਆ, ਵੀ ਲੱਤ ਹਲਾ ਜੇ। ਦੱਸਿਆ ਚੁੱਕਦੀ ਨਹੀਂ। ਤੇ ਨਹੀਂ ਗਾਂ ਚੰਗੀ, ਥਣ ਥਣ ਬਹੁਤ ਚੰਗਾ ਸੀ ਵੀਰੇ ਉਹਦਾ।
ਇਹ ਵੀ ਵੱਛੀ ਕੋ ਹੁਣ ਵੀ ਬੜੀ ਕਰਤੂਤ ਵਾਲੀ ਆ ਤੇ 15 ਕਿਲੋ ਤੋਂ ਉੱਪਰ ਦੁੱਧ ਹੁਣ ਇਹਦੇ ਕੋਲ ਤਿਆਰ ਵਾ।
ਹਾਂ, 15 ਕਿਲੋ ਦੁੱਧ।
ਉੱਪਰ, ਕੱਚੀ ਪੱਕੀ ਗੱਲ ਨਹੀਂ, ਉੱਪਰ ਹੋਊਗਾ।
ਅੱਛਾ, 15 ਕਿਲੋ ਤੋਂ।
ਹਾਂ, ਉੱਪਰ ਹੀ ਹੋਊਗਾ, ਠਾਹ ਨਹੀਂ ਹੁੰਦਾ।
ਤੇ ਸੂਈ ਕਿੰਨੇ ਦਿਨਾਂ ਦੀ ਹੈ?
ਸੂਈ ਵੀਰ ਜੀ ਇਹਨੂੰ 6-7 ਦਿਨਾਂ ਦੀ, ਆਓ ਬੱਚਾ ਜੀ।
ਤੇ ਫੇਰ ਤਾਂ ਦੁੱਧ ਹਜੇ ਵਧੂਗੀ ਜੱਟਾ।
ਭਾਜੀ ਕੋਈ ਮੈਲੇ ਤੇ ਨਹੀਂ ਲੱਗੀ, ਕੋਈ ਨਹੀਂ ਏਦਾਂ, ਪਰ ਵੱਛੀ ਜਿੰਨਾ ਬੰਦਿਆਂ ਕੋਲ ਲਈ ਆ ਨਾ, ਉਹਨਾਂ ਪਿਛਲੇ ਘਰ ਨੇ ਸੇਵਾ ਕੀਤੀ ਆ।
ਹਾਂ ਹਾਂ, 16 17
ਸਾਡੀ ਸੇਵਾ ਕੀਤਿਆਂ ਕੀ ਕਰੂਗੀ, ਪਿਛਲੇ ਘਰ ਨੇ ਸਾਂਭੀ ਉਹਦੇ ਕੰਮ ਕਰੂਗੀ।
ਦੁੱਧ 16 17 ਖੁੱਲਾ ਪਾਈ ਜਾਊ ਫਿਰ।
ਸਹੀ ਭਾਜੀ, ਜਿਹੜਾ ਆਪਣੇ ਘਰ ਵਾ ਉਹ ਦਵਾਂਗੇ।
ਠੀਕ ਆ,
ਇੱਥੇ ਕੋਈ ਦੋ ਡੰਗ ਚੋਲੀ ਤਿੰਨ, ਚਲੋ ਅਗਲੇ ਘਰ ਦੀ ਵੀ ਗਰੰਟੀ ਜਦੋਂ ਹੈ ਚੰਗੀ ਆ ਤੇ ਫਿਰ ਗਰੰਟੀ ਤੇ ਚੁੱਕਣੀ ਪੈਣੀ ਆ। ਮਾੜੀ ਹੋਵੇ ਤੇ ਫਿਰ ਕੈਮਰੇ ਦੇ ਸਾਹਮਣੇ ਗੋਲ ਮੋਲ ਹੋ ਜੀਦਾ ਵਾ, ਇੱਥੇ ਦੀ ਗਰੰਟੀ, ਇੱਥੇ ਦੀ ਗਰੰਟੀ।
ਚੁੱਕਣੀ ਪੈਣੀ। ਹਾਂ ਹਾਂ, ਹਾਂਜੀ, ਚੰਗੀ ਰਹਿਣਾ।
ਜਦੋਂ ਹੈ ਚੰਗੀ ਆ ਤੇ ਚੰਗੀ ਰਹਿਣਾ ਵਾ, ਤੇ ਜਦੋਂ ਹੈ ਮਾੜੀ ਮਾਣੇ ਦਾ ਮੂੰਹ ਲੱਗਦਾ।
ਠੀਕ ਆ,
ਤੇ ਹੈ ਬੜੀ ਖਰੀ ਹੁਣ ਵੱਛੀ ਆ।
ਤੇ ਤੋਰ ਕਰਾਈਏ ਚੈੱਕ ਇਹਦੀ ਸੁੱਖੇ ਵੀਰੇ। ਚੱਲ ਕਰਮਾਂ ਵਾਲੀ। ਲਓ ਵੀ ਸੱਜਣੋ, ਮੈਨੂੰ ਲੱਗਦਾ ਬਾਈ ਤੁਹਾਨੂੰ ਦੰਦ ਵੀ ਚੈੱਕ ਕਰਾਊਗਾ, ਕਿਉਂਕਿ ਨਾਸਾਂ ਨੂੰ ਪਾ ਲਿਆ ਹੱਥ ਇਹਨੇ ਸੁੱਖੇ ਨੇ।
ਆ ਵੇਖ, ਆ ਵੇਖ ਲਓ, ਐਵੇਂ ਨਹੀਂ, ਸਹੀ ਗੱਲ ਜਿਹੜੀ ਸੱਚਾਈ ਉਹ ਕਹੀ ਜਾਂਦੀ।
ਵੇਖ ਲਓ ਹੁਣ। ਹਾਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਨੂੰ ਇੱਧਰ ਆ ਲੈਣ ਦੇ। ਹਾਂ, ਲੈ ਜਾ। ਲਓ ਵੀ ਸੱਜਣੋ, ਦੰਦਾਂ ਦੁੰਦਾਂ ਦੀ ਨਾ ਤਸੱਲੀ ਕਰਾਈ ਆ ਤੁਹਾਡੀ, ਤੇ ਕਿਉਂਕਿ ਚੱਲ ਪੁੱਤ ਚੱਲ, ਲੇਵਾ ਦੇਖਿਓ ਬੈਠ ਥੱਲੇ ਸੱਜਣੋ, ਹਜੇ ਨਿਆਣੀ ਉਮਰ ਹੈ।
ਇੱਕ ਘੰਟਾ ਚਵਾਈ ਤੋਂ ਉੱਪਰ ਹੋ ਗਈਆਂ ਵਾ, ਇੱਕ ਘੰਟਾ ਚਵਾਈ ਤੋਂ ਉੱਪਰ ਹੋ ਗਈਆਂ ਵਾ।
ਹਾਂ ਤਾਂ
13.5 ਘੰਟਿਆਂ ਬਾਅਦ ਬਾਂਡੀ 12 ਘੰਟੇ ਤੋਂ ਉੱਪਰ ਹੋ ਗਈਆਂ ਵੱਛੀਆਂ। ਝੂਠ ਨਹੀਂ ਮਾਰਨਾ, ਦੁੱਧ ਵਾ ਕੰਮ ਆ, ਨਾ ਮਾਰਨ ਦੀ ਲੋੜ ਨਹੀਂ।
ਹਾਂ ਲੇਟ ਹੋ ਗਈਆਂ। ਠੀਕ ਆ,
ਪਰ ਵੱਛੀ ਤੋਹਫਾ ਹੀ ਆ।
ਹਾਂ ਲੈ ਚੱਲ ਗਾਂ ਥੋੜੀ ਜਿਹੀ।
ਪਿਓਰ ਰੈੱਡ ਦੀ ਮਹੀਂ ਚੋਲੀ ਕਿਸੇ ਨੇ ਗਾਂ ਚੋਲੀ, ਇਹਦੇ ਮੱਝ ਹੀ ਆ ਕਿ।
ਮੱਝ ਹੀ ਆ ਹਨਾ। ਦੁੱਧ ਦੀ ਵੀ ਫੈਂਟ ਬਹੁਤ ਹੋਊ ਇਹਦੀ, ਫੈਂਟ ਚੰਗੀ ਹੁੰਦੀ ਇਹਨਾਂ ਦੀ।
ਹਾਂਜੀ ਭਾਜੀ, ਇਹਨੇ ਦੇ 5 5 6 0 ਇੰਨੀ ਦੇ ਆਊਗੀ, ਇਹ ਤੋਂ ਘੱਟ ਕੀ ਆਊਗੀ ਉਹ? ਕਿਉਂਕਿ ਹੁਣ ਵੱਛੀਆਂ ਜਿਹੜੀਆਂ ਭਾਜੀ ਲਈਆਂ ਨਾ, ਲੈਣੀਆਂ ਗਰਮੀ ਦਾ ਸੀਜ਼ਨ ਵਾ, ਦੂਜੀ ਮਾੜੀ ਵੱਛੀ ਨਹੀਂ ਲੈਣੀ, ਉਹ ਨਿੱਗਰਪਨ ਲੈਣਾ ਜਿਹੜਾ, ਜਿਹੜੀ ਲਹੂ ਪਾਣੀ ਵਾਲੀ ਵੱਛੀ ਉਹ ਲੈਣੀ ਆ, ਕਿਉਂਕਿ ਮਾੜੀ ਵੱਛੀ ਨੇ ਕਾੜ ਨਹੀਂ ਕੱਢਣੀ।
ਹਾਂ ਹਾਂ, ਠੀਕ ਆ, ਨਹੀਂ ਠੀਕ ਆ, ਲੈ ਚਲੋ ਭਾਜੀ ਅੰਦਰ। ਹਾਂ, ਗਰਮੀ ਚ ਔਖਾ ਹੋ ਜਾਂਦਾ ਹਨਾ, ਨਵਾਂ ਹਾਣੀ
ਇੱਕ ਲੈਣੀ ਪਹਿਲਣ ਦੂਜਣੀ ਆ। ਹਾਂ, ਨਵਾਂ ਹਾਣ ਲੈਣਾ ਵਾ ਵੀ ਜਿਹੜੀ
ਗਾਂ ਵੀ ਅਗਲਾ ਪੰਜ ਚਾਰ ਸੂਏ ਪੀਵੇ।
ਸੀਜ਼ਨ ਨਾਲ ਭਿੜ ਜੇ
ਠੀਕ ਆ,
ਤੇ ਜਾ ਕੇ ਕੋਈ ਸੂਈ ਸਰਿੰਜ ਵਾਲਾ ਕੰਮ ਨਾ ਹੋਵੇ ਵੀ ਤੰਦਰੁਸਤ।
ਨਹੀਂ ਨਹੀਂ ਠੀਕ। ਤੇ ਸੁੱਖੇ ਵੀਰੇ ਇਹਦਾ ਰੇਟ ਕੀ ਰਹੂਗਾ ਵੈੜੀ ਦਾ?
ਰੇਟ ਵੀਰ ਜੀ ਆਪਾਂ ਵੱਛੀਆਂ ਦੇਣ ਲੈਣ ਵਾਲੀਆਂ ਵਾ, ਵੇਚਣੀਆਂ ਵਾ, ਮੁੱਲ ਮੱਲ ਨਹੀਂ ਕਰਨਾ ਬਾਹਲਾ।
ਅੱਛਾ ਜੀ।
ਹਾਂ, ਐਵੇਂ ਮੰਗ ਕੇ ਜ਼ਿਆਦਾ ਰੱਜਣਾ ਨਹੀਂ ਆ।
ਠੀਕ ਆ। ਠੀਕ ਆ।
ਵੱਛੀਆਂ ਵੇਚੀਆਂ, ਵੱਛੀਆਂ ਤੇ ਵੱਧ ਰੁਪਈਏ। ਕਿੰਨੇ ਦੀ ਵੇਚਦੀ ਹੈ? ਵੇਚਦੀ ਹੈ ਭਾਈ 55,000 ਦੀ।
ਵੇਖ ਲਾ ਸੁੱਖੇ ਵੀਰੇ, 2 ਰੁਪਈਏ ਲੱਭ ਜਾਣ ਆਪਾਂ ਨੂੰ।
ਨਹੀਂ, ਜੋ ਤਾਂ ਹੀ ਸਾਡੇ ਭਰਾ ਦੇ ਜੋ ਮਾਣ ਤਾਣ, ਕੋਈ ਗੱਲ ਨਹੀਂ, ਜੋ ਕਹੋਗੇ ਉਦਾਂ ਹੀ ਹੋਊਗਾ।
ਕਹਿ ਦੇ ਮੇਰਾ ਭਰਾ ਵੀ ਜਾਇਜ਼ ਆ, ਕੋਈ ਭੈਣ ਭਰਾ ਫੋਨ ਲਾਵੇ ਤੇ।
ਹੈ ਜਮਾ ਹੀ ਜਾਇਜ਼।
ਹਾਂ, ਐਂ ਹੀ ਹੋਵੇ ਵੀ ਪਟਾਕੇ ਪੈਣ।
ਭਾਜੀ 43,000 ਦੀ ਵੱਛੀ ਦੇ ਦਾਂਗੇ ਤੇ 500 ਛੋੜ ਕਰ ਦਾਂਗੇ।
43,
ਹੁਣ ਇਹ ਤੋਂ ਅਗਾੜੀ ਤੇ ਰੱਬ ਦਾ ਨਾਂ ਹੀ ਆ।
42,000 ਦੀ, 42.5 ਦੀ, ਹਨਾ?
ਹਾਂ, ਹੁਣ ਤਾਂ ਨਹੀਂ ਜ਼ਿਆਦੇ, ਬਹੁਤ ਵੱਛੀ
ਨਹੀਂ ਨਹੀਂ ਜ਼ਿਆਦੇ, ਕੋਈ ਸ਼ੱਕ ਨਹੀਂ। ਦੁੱਧ ਵੀ ਖਰੀ ਨਵਾਂ ਹਾਣ ਵਹਿੜ ਆ, ਕੋਈ ਸ਼ੱਕ ਨਹੀਂ। ਤੇ ਹੁਣ ਤਾਂ ਸੱਜਣੋ ਕਰਕੇ ਕਾਲ ਨਾ ਲੁੱਟ ਲਿਓ, ਮੇਲੇ ਲੁੱਟਣ ਵਾਲੀ ਗੱਲ ਹੀ ਕਰਤੀ ਭਰਾ ਨੇ।
ਜਿਹੜਾ ਕੋਈ ਪਹਿਲੇ ਫੋਨ ਤੇ ਜੋ ਮਰਜ਼ੀ ਲੈ ਜੇ, ਵੱਛੀ ਬੜੀ ਚੰਗੀ।
ਤੇ ਮੈਂ ਤਾਂ ਸੋਚਿਆ ਸੀ 45 ਦੀ ਕਹੂਗਾ ਵੀਰ ਵੀ 45 ਦੀ ਦੇ ਦਿਆਂ, ਤੇ 42,500 ਦੀ ਕਹਿਤੀ ਆ, ਤੇ ਕਿਰਾਇਆ ਭਾੜਾ ਹੋ।
ਮੇਰਾ ਨਹੀਂ ਭਾਜੀ ਨਹੀਂ, ਆਪਾਂ ਵੇਚਣੀਆਂ ਵਾ। ਪਰ ਵੱਛੀ ਖੜ ਕੇ ਇੱਕ ਗੱਲ ਹੋਰ ਵੀ ਆ, ਕੋਈ ਬੰਦਾ ਕਮਾਈ ਵੀ ਕਰ ਸਕਦਾ, ਵਪਾਰੀ ਲੈ ਜੇ। ਅਸੀਂ ਤੇ ਖੁਸ਼ ਵਾਂ ਸਾਡੇ ਕੋਲ ਵਪਾਰੀ ਖੜੇ, ਅਸੀਂ ਘਰ ਵਾਲੇ ਨੂੰ ਉਡੀਕਦੇ ਨਹੀਂ ਆ, ਵਪਾਰੀ ਖੜੇ ਤੇ।
ਹਾਂ ਕਰ, ਸਹੀ ਗੱਲ ਆ, ਮੁੜ ਕੇ ਟੈਨਸ਼ਨ ਨਹੀਂ ਲੈਣੀ। ਤੇ ਸੁੱਖੇ ਵੀਰੇ, ਇਹ ਵੈੜ ਕਿਹੜਾ ਸੂਆ?
ਇਹ ਦੂਆ ਸੂਆ ਵਾ ਜੀ, ਅਜੇ ਵੀ 6 ਦੰਦ ਆ।
ਦੂਜਾ ਸੂਆ ਤੇ ਮੂੰਹੋਂ ਛਿੱਗੀ।
ਹਾਂ,
ਤੇ ਹੁਣ ਇਹ ਕਿੰਨੇ ਦਿਨਾਂ ਦੀ ਸੂਈ ਤੇ ਜੱਟਾ ਕਿੰਨਾ ਦੁੱਧ ਆ?
ਇਹ ਕੱਲ ਰਾਤ ਦੀ ਸੂਈ ਵੱਛੀ, ਇਹਦੇ ਕੋਲ 15-16 ਕਿਲੋ ਪ੍ਰੋਪਰ ਦੁੱਧ ਵਾ ਹੁਣ।
ਜਮਾਂ ਗਿੱਲੀ ਸੂਈ ਜਾਊਗੀ ਜਿਹੜੇ ਹਿਸਾਬ ਨਾਲ।
20 ਤੋਂ ਉੱਪਰ ਜਾਊਗੀ। ਇੱਧਰ ਦੇਖੋ ਬੱਚਾ, ਪਟਿਆਲਾ ਜਿਹਾ ਬੱਚਾ ਕਰੋ ਮਾੜਾ ਜਿਹਾ।
ਹਾਂ ਲਓ ਜੀ।
ਸਾਡੇ ਕਿਹਾ ਨਹੀਂ ਗੱਲ ਹੋਣੀ, ਕੋਈ ਚੀਜ਼ ਦਿਖਾਵੇ ਤੇ ਮਜ਼ਾ ਫੇਰ ਵਾ। ਇੱਥੇ ਬੰਦ ਬੱਚਾ ਵੀ ਆ, ਗਿੱਲਾ ਬੱਚਾ।
ਹਾਂ, ਜਮਾਂ ਤਾਜੀ ਸੂਈ।
ਹਾਂ, ਬੰਦ ਬੰਦ ਬੰਦ, ਉੱਥੇ ਬੰਦ ਆ ਜਾ, ਥੱਲੇ ਨਾ ਕਰੀ ਚਾਚਾ, ਬੰਦ ਬੰਦ।
ਨਹੀਂ ਠੀਕ, ਨਹੀਂ ਠੀਕ ਆ, ਜਮਾਂ ਗਿੱਲੀ ਸੂਈ ਹੈ ਨਾ। ਤੇ ਭਾਦੀ ਬਣੀ ਇਹਦੇ ਕੋਲੇ ਹੁਣ ਦੂਜਾ ਸੂਆ ਛਿੱਗੀ
ਮੈਂ ਕਿਹਾ ਭਾਜੀ ਇਹ ਮੇਰੇ ਹਿਸਾਬ ਨਾਲ ਇਹ 20 ਤੋਂ ਉੱਪਰ ਵੱਛੀ ਜਾਊਗੀ।
ਜਾਊਗੀ।
ਵੱਛੀ ਨਿੱਗਰ ਬੜੀ ਆ, ਵੱਛੀਆਂ ਤਿੰਨੇ ਲਈਆਂ, ਉਹ ਆਂਦੀ ਮੈਂ ਚੰਗੀ, ਇਹ ਆਂਦੀ ਮੈਂ ਚੰਗੀ ਤੇ ਉਹ ਆਂਦੀ ਮੈਂ ਚੰਗੀ, ਹੈ ਤਿੰਨੇ ਚੰਗੀਆਂ।
ਆਰਡਰ ਬੜਾ ਫਿਕਸ ਹੈ ਇਹਦਾ। ਮੈਂ ਚੰਗੀ, ਵਾਹ, ਤਿੰਨੇ ਚੰਗੀ।
ਗਾੜੀ ਜਿੱਥੇ ਇਹਨਾਂ ਦਾ ਪੱਠਾ ਡੱਕਾ ਇਹਨਾਂ ਉੱਥੇ ਚਲੇ ਜਾਣਾ।
ਹਾਂ, ਜਿੱਥੇ ਦਾਣਾ ਪਾਣੀ ਇਹਨਾਂ ਦਾ ਚੋ ਖਲਾਰੀ ਆ ਹਨਾ।
ਚਾਚਾ ਕੀ ਮਤਲਬ
ਚੱਲ ਪੁੱਤੇ ਚੱਲ।
ਪਰ ਐਨ ਵੱਛੀਆਂ
ਮੈਂ ਦੁੱਧ ਦੁੱਧ ਤਾਂ ਥਣਾਂ ਚ ਚੋਂਦਾ ਆ ਤੇ
ਲਓ ਵੀ ਸੱਜਣੋ, ਗਾਂ ਬਹੁਤ ਚੰਗੀ ਹੈ ਵੀਰ ਕੋਲੇ। ਹਾਂ, ਲੇਟ ਹੋ ਗਈ ਨਾ ਥੋੜੀ।
ਮੈਂ ਆਇਆ ਵੱਛੀ ਮੈਂ ਕੋਈ ਰੱਸੀ ਨਹੀਂ ਫਿਰ ਤਿੰਨਾਂ ਨੂੰ, ਬਿਨ ਰੱਸੀ ਤੋਂ ਮਿੱਠੀਆਂ ਤੇ ਰੱਸੀ ਬਸ।
ਵੇਖੋ ਮਿੱਤਰੋ। ਅੱਛਾ, ਇੰਨੀਆਂ ਮਿੱਠੀਆਂ। ਚੱਲ ਪੁੱਤ ਚੱਲ ਚੱਲ ਚੱਲ। ਨਵਾਂ ਹਾਣਾ ਸੱਜਣੋ, ਥੋੜੀ ਚੌੜ ਕਰਦੀ ਆ।
ਹੁਣ ਚੂਣ ਨੂੰ ਬੱਚਾ ਤਾਜ਼ਾ ਬਾਕੀ ਇਧਰ ਐਂਡ ਹੋਇਆ ਪਿਆ ਭਾਜੀ ਇਹ ਤੋਂ ਗਾਂ ਕੀ ਹੈ
ਹਾਂ, ਕਾਹਲੀ ਪਈ ਹੋਈ ਸੀ ਇਹ। ਵੇਖੋ, ਐ ਨਾ ਜਿਵੇਂ ਮੇਲੇ 'ਚ ਫਿਰਦੀ ਹੁੰਦੀ ਆ, ਥੱਲਿਓਂ ਐਨ ਤਣੀ ਫਿਰਦੀ ਕਰਮਾਂ ਵਾਲੀ, ਬਹੁਤ ਚੰਗੀ।
ਐਂਡ ਹੀ ਹੋਇਆ ਹੁਣ ਤੇ ਵਾ ਥਣ ਚਵਾਂ ਮੱਥਿਆਂ ਦੇ ਵਿੱਡ ਵਿੱਡ ਤੇ ਲੱਗਾ।
ਲੈ ਚੱਲ ਵੀਰੇ ਇਹਨੂੰ, ਵਿਚਾਰੀ ਨੂੰ ਕਾਹਲੀ ਪੈਂਦੀ ਅੰਦਰ ਬਾਨੇ ਨੂੰ ਕਰਾ, ਉੱਥੇ ਕਰਾਈਏ ਤਸੱਲੀ ਇਹਦੀ ਆਪਾਂ। ਖੋਲ ਕਰਾ ਸੁੱਖੇ ਵੀਰੇ ਇਹਨੂੰ। ਬਸ ਪੁੱਤ ਬਸ। ਹਾਂ, ਫਿਰ ਤਾਜੀ ਆ ਨਾ, ਬੱਚੇ ਦਾ ਕਰਦੀ ਆ।
ਹਾਂ, ਬੱਚੇ ਦਾ ਕਰਦੀ।
ਵੇਖੋ ਸੱਜਣੋ, ਮੱਝ ਵਰਗੀ ਗਾਂ ਵਿਖਾਈ ਜਾ ਰਹੇ ਆ ਤੁਹਾਨੂੰ।
ਜੇ ਜੀ ਮੱਝ ਘਰੇ ਰੱਖ ਲਈ, ਉਹ ਜੀ ਗਾਂ ਰੱਖ ਲਈ, ਕਿਉਂਕਿ ਥਣ ਵੀ ਮੱਝ ਵਾਲਾ ਕਾਲਾ ਲੱਗਾ ਹੋਇਆ ਕਰਮਾਂ ਵਾਲੀ ਨੂੰ। ਇੱਥੋਂ ਚੈੱਕ ਕਰ ਲਓ। ਬਾਈ ਕਹਿੰਦਾ ਵੀ ਬਿਨਾਂ ਅੱਛਾ, ਇਹਦੇ ਥੱਲੇ
ਭਾਜੀ 20 ਵੀ ਕਹਿ ਸਕਦੇ ਆ ਜੇ। ਘੱਟ ਗਿਆ ਆਪਾਂ, ਕਿਉਂਕਿ ਅਗਲੇ ਆਖਣ ਯਾਰ ਇਹਨਾਂ ਕੋਲ ਦੁੱਧ ਇਹਨਾਂ ਨਾਲ ਦੱਸੀ ਜਾਂਦੇ ਆ। ਪਰ ਵੱਛੀਆਂ ਦੁੱਧ ਦੀਆਂ ਭਰੀਆਂ, ਦੁੱਧ ਦੀਆਂ ਭਰੀਆਂ ਵੱਛੀਆਂ।
ਹਾਂ, ਭਰੀਆਂ ਹਨਾ। ਵੇਖੋ ਵਗਦੀ ਕਿ ਨਹੀਂ ਕਰਮਾਂ ਵਾਲੀ, ਥੋੜਾ ਟਾਈਮ ਲੇਟ ਹੋ ਗਈ ਬਾਈ। ਚਵਾਈ ਚ ਵੀ ਬੜੀ ਪੋਲੀ ਹੈ ਨਾ,
ਮੈਂ ਯਾਰ ਤੈਨੂੰ ਕੀ ਦੱਸਾਂ ਹੁਣ, ਇੱਥੇ ਭਾਂਡਾ ਘਰ ਵਾ ਤੇ ਤੈਨੂੰ ਥੱਲੇ ਬਹਿ ਕੇ ਬੱਚਾ ਲਾ ਕੇ ਰੱਬ ਐਂਡ ਹੀ ਆ ਇਹਨਾਂ ਤੋਂ ਗਾੜੀ ਐਂਡ ਹੀ।
ਹਨਾ। ਇਹ ਸ਼ਾਹ ਜੀ ਕਿੰਨੇ ਦੀ ਦੇਵਾਂਗੇ ਆਪਾਂ? ਸੁੱਖੇ ਵੀਰੇ ਬਾਹ ਅੱਜ ਮੁੱਲ ਉਹੀ ਹੋਣਾ।
ਮੁੱਲ ਭਾਜੀ ਵੇਚਣੀ ਆ, ਮੈਂ ਤੇ ਅੱਗੇ ਆਨਾ ਵੀ ਕੋਈ ਵਪਾਰੀ ਲਵੇ ਤੇ ਸਭ ਤੋਂ ਵਧੀਆ, ਕੋਈ ਗਾਹਕ ਬਣ ਜੇ ਫੇਰ ਲਈ ਜਾਵੇ, ਆਪਣਾ ਕੰਮ ਚਲੋ ਚੱਲੀ ਜਾਵੇ।
ਠੀਕ ਆ, ਹਾਂ ਠੀਕ ਆ। ਕਿੰਨੇ ਦੀ ਦਈਏ ਫਿਰ? ਵਪਾਰੀ ਨੂੰ ਦੇ ਦਈਏ।
ਵਪਾਰੀ ਨੂੰ ਦੇ ਦਈਏ।
ਹੋਰ ਵੇਖੋ ਸੱਜਣੋ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਨਾ, ਕਰਮਾਂ ਵਾਲੀ ਐਨ ਬੱਚਾ ਬੰਨਿਆ ਦੇ ਕਿੱਲੇ।
ਉਹਦਾ ਵੇਖੋ ਭਾਜੀ, ਉਹ ਵੀ ਹੱਥ ਲਾਇਆ ਵੱਛੀ ਪਾਸੇ, ਵੇਖੋ ਕਿੱਦਾਂ ਵੱਛੀ ਤੋਨੇ ਲਾ ਗਈ ਆ।
ਹਾਂਜੀ ਹਾਂ, ਵਾਕਿਆ ਹੀ।
ਵੇਖ ਇਹ ਨਾ ਵਿੱਡ ਵਿੱਡ ਤੇ ਵੱਛੀ ਨੂੰ ਥਣ ਕਿਤੇ ਨਹੀਂ, ਤੇ ਦੁੱਧ ਵਾਲੀ ਫਿਰ ਟਾਈਮੋ ਟਾਈਮ ਵੇਲੋ ਲਾਲ ਹੁੰਦੀ ਜਾਂਦੀ।
ਤੇ ਹਾਂ ਨਹੀਂ ਵਾਕਿਆ ਕੋਈ ਸ਼ੱਕ ਨਹੀਂ। ਬਾਕੀ ਇਹ ਜੈਲੀ ਚਾਹੀਦੀ ਹੁੰਦੀ ਤੇ ਜੈਲੀ ਬਹੁਤ ਆ,
ਜਾਂ ਠੰਡੀ ਹੈ ਜੀ ਭਾਜੀ, ਗਾਂ ਦਾ ਕੰਮ ਲੈਣੀ ਠੰਡੀ, ਕੱਲ ਨੂੰ ਕੋਈ ਗੱਡੀ 'ਚ ਚੜਾਈ ਜਾਵੇ ਉਹਦਾ ਮਜ਼ਾ ਕੋਈ ਨਹੀਂ।
ਸਹੀ ਗੱਲ ਆ।
ਜਾ ਕੇ ਅਗਲਾ ਖੁਸ਼ ਰਵੇ, ਇੱਕ ਦੋ ਗਾਵਾਂ ਹੋਰ ਉੱਥੇ ਜਾਣ ਖੁਸ਼ ਰਵੇ।
ਜਾਣ ਤੇ ਆ ਕਾਲੀ ਦਾ ਫਿਰ ਕੀ ਰੇਟ ਕਰੀਏ?
ਭਾਈ ਵੱਛੀ ਦੇ ਜ਼ਿਆਦਿਆਂ ਰੁਪਈਆਂ ਦੀ, ਪਰ ਆਪਾਂ ਜ਼ਿਆਦੇ ਲੈਣੇ ਨਹੀਂ ਆ, ਦੇਣੀ ਆ ਵੱਛੀ 47,500 ਦੀ।
47,000 ਦੀ ਹੈ, 47.5 ਦੀ।
ਹਾਂ ਹਾਂ,
ਉਹਦੇ ਚੋਂ ਕੋਈ ਪਿਆਰ ਮੁਹੱਬਤ?
ਜਾਂ 1000 ਦੀ ਕਰਾ ਲਓ, ਜ਼ਿਆਦਾ ਨਾ ਕਰਾਓ।
46,000 ਦੀ ਕਿ 46.5 ਦੀ? 46,000 ਦੀ ਕਹਿਦਾ ਯਾਰ ਭਰਾ ਨੇ। ਲਓ ਵੀ ਸੱਜਣੋ, ਬਹੁਤ ਟੌਪ ਦੀ ਵਹਿੜ ਆ, ਦੇਣੀ ਨਹੀਂ ਕਿਸੇ ਨੇ।
ਪਰ ਵੱਛੀ
ਹੈਂ ਕਹਦੇ ਹੁਣ ਤੂੰ ਵੀ।
ਇਹ ਵੇਚ ਕੇ ਘਰੋਂ ਗਿਆ ਫਿਰ ਇਦਾਂ ਦੀਆਂ ਮਿਲਣੀਆਂ ਨਹੀਂ, ਸਾਨੂੰ ਪੈਸੇ ਪਾਉਣੇ ਪੈਣੇ ਆ। ਇਹ ਪ੍ਰਮਾਤਮਾ ਵੱਲੋਂ ਮਿਲੀਆਂ ਜਿੱਦਾਂ ਵੀ, ਤੇ ਲਈਆਂ ਵੀ ਕੱਲ ਆ।
ਹਾਂ, 46,000 ਦੀ ਆ ਸੱਜਣੋ, ਬੜੀ ਟੌਪ ਦੀ ਵਹਿੜ ਆ ਮਿੱਤਰੋ।
ਆਵੇ ਰੱਸੇ ਰੁੱਸੇ ਟੁੱਟੇ ਆ, ਵੇਖੋ ਆ ਵੇਖੋ ਭਾਜੀ, ਆ ਰੱਸੇ ਰੁੱਸੇ ਟੁੱਟੇ ਇਹਨਾਂ ਦੇ ਲਾਏ ਗਾੜੀ ਪਏ ਇਹਨਾਂ ਦੇ।
ਤੇ ਆਹ ਗਾਂ ਸੱਜਣਾ ਕਿਹੜਾ ਸੂਆ ਤੇ?
ਇਹ ਦੋਂਦਾ ਬੱਚਾ ਜੀ, ਤੇ ਜਿਹੜਾ ਬੱਚਾ ਮਗਰ
ਅੱਛਾ, ਇਹਦੇ ਵੱਛੀ ਆ ਗਈ।
ਵੱਛੀ
ਨਹੀਂ ਇਹ ਦੋਂਦੀ ਆਪ ਪਲੂਣ ਹੀ ਸੂਈ ਫਿਰ।
ਦੋਂਦੀ ਪਲੂਣ ਪਲੂਣ।
ਕਿਆ ਬਾਤ,
ਇਹ ਦੇਖੋ
ਨਹੀਂ ਚੰਗੀ ਆ, ਕੱਦ ਕੁੱਦ ਬਹੁਤ ਚੰਗਾ ਵਹਿੜ ਦਾ ਇਹਦਾ ਵੀ। ਡਰਦੀ ਆ ਹਜੇ ਥੋੜੀ ਜਿਹੀ ਹੈ ਨਾ, ਤਾਜੀ ਸੂਈ ਕਰਕੇ।
ਭਾਜੀ ਦੋਂਦਾ ਭਾਜੀ ਇਹ ਕੱਲ ਰਾਤ ਦੀ ਸੂਈ ਵੱਛੀ, ਉਹ ਵੀ ਬੌਲੇ ਤੇ ਆ ਵੀ ਬੌਲੇ ਤੇ।
ਸੁੱਖੇ ਕਿੰਨੇ ਦਿਨਾਂ ਦੀ ਸੂਈ ਇਹ ਵੀਰੇ? ਇਹ ਵੀ ਜਮਾਂ ਗਿੱਲੀ।
ਉਹ ਵੱਛੀ ਜਿਹੜੀ ਦੁੱਧ ਤੇ, ਚਲੋ ਦੁੱਧ ਤੇ ਬੌਲਾ ਕਿਤੇ 2-4 ਕਿਲੋ ਹੋਵੇ ਤੇ ਬੌਲਾ ਹੁੰਦਾ ਵਾ, ਤੇ ਜਦੋਂ ਦੁੱਧ ਹੀ ਜ਼ਿਆਦਾ ਬੌਲੇ ਤੇ ਹੁਣ ਕਹਿ ਦਿੰਦੇ ਅਸੀਂ ਵਪਾਰੀ, ਪਰ ਬੌਲੇ ਬਣਦੇ ਬੁਣਦੇ ਨਹੀਂ ਆ, ਹੈ ਉਹਦਾ ਬਿਲਕੁਲ ਤਾਜ਼ਾ ਦੁੱਧ ਵਾ।
ਠੀਕ ਆ, ਹਾਂ ਠੀਕ ਆ। ਆਹ ਉਹ ਤਾਂ ਬੱਚਾ ਹੀ ਦੱਸੀ ਜਾਂਦਾ।
ਯਾਰ ਬੱਚੇ ਦਾ ਦੇ ਬੱਚਿਆਂ ਦੇ ਤੁਰਨਾ ਨਹੀਂ ਆਉਂਦਾ।
ਕਿੰਨਾ ਇਹਦੇ ਥੱਲੇ ਹੁਣ ਜਿਹੜਾ ਚੋਇਆ ਗਿਆ?
ਇਹਦੇ ਕੋ ਵੱਛੀ ਕੋ 13-14 ਕਿਲੋ ਬੌਲੀ ਸਟਾਰਟਿੰਗ ਹੋਊ, ਖੁੱਲੀ ਐ ਰਮਾਨ ਨਾਲ, ਕੋਈ ਜਿੱਦਾਂ ਮਰਜ਼ੀ ਭਰ ਭਰ ਡੋਲੇ।
ਖੁੱਲੀ। ਠੀਕ ਹੈ ਠੀਕ ਹੈ ਠੀਕ ਹੈ। ਕੱਢੀ ਖਜੇ ਇਹਨੂੰ ਵੀ ਬਾਹਰ, ਦੰਦਾਂ 'ਚ ਹੀ ਆ ਹਨਾ।
ਇਹ ਵੇਖੋ
ਨਹੀਂ ਠੀਕ ਆ, ਕੋਈ ਸ਼ੱਕ ਨਹੀਂ।
ਵੇਖੋ ਸੱਜਣੋ,
ਤੁਹਾਨੂੰ ਮੈਂ ਕਿਹਾ ਵੀ ਲੈਣਾ ਨਵਾਂ ਹਾਣ ਵਾ ਵੀ ਜਿਹੜਾ ਗਰਮੀ ਨਾ ਭਿੜ ਜੇ ਕੱਲ ਨੂੰ ਨਾ।
ਨਹੀਂ ਵਾਕਈ ਵੈੜ ਤੇਰੀ ਚੰਗੀ ਹੈ, ਕੋਈ ਸ਼ੱਕ ਨਹੀਂ।
ਤਿੰਨੇ ਚੰਗੀਆਂ, ਸਿਫਤ ਕਿਹਦੀ ਕਿਹਦੀ ਕਰੀਏ ਹੁਣ।
ਹਾਂ, ਨਹੀਂ ਚੰਗੀ ਆ, ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਲੇਵੇ ਲੂਏ ਦੀ ਬਰੀਕੀ ਵੈੜ ਦੀ ਇਹਦੀ ਵੀ ਬਹੁਤ ਚੰਗੀ।
ਬਾਕੀ ਆ ਜੱਟ ਆਪਣੇ ਕੋਲ ਜਿਹੜਾ ਵਾ, ਇਹ ਅੱਗੇ ਮਾਨੇ ਦਾ ਖੁਸ਼ ਹੋ ਗਿਆ ਵੱਛੀਆਂ ਵੇਖ ਕੇ।
ਅੱਛਾ,
ਉਹ ਜਿਹੜਾ ਮੈਨੂੰ ਆਂਹਦਾ ਵੀ ਵੱਛੀਆਂ ਚੰਗੀਆਂ। ਵੱਛੀਆਂ ਭਾਜੀ ਥੋੜਾ ਨਾ ਕਿਤੇ ਵੱਛੀਆਂ ਘਰ ਆਈਆਂ ਵੀ ਚੋਣ ਪੀਣ ਕੋਈ ਯਾਦ ਕਰੇ ਤੇ ਪਤਾ ਫਿਰ ਲੱਗਦਾ ਵੀ ਵੱਛੀ ਆਈ ਆ ਕਿਸੇ ਇਲਾਕੇ ਚੋਂ।
ਆਈ ਆ ਹਨਾ, ਟੌਪ ਦੀਆਂ ਵਹਿੜਾਂ ਹੀ ਲਿਆਇਆ ਐਤਕੀ।
ਹੈਂ ਤੇ ਬਾਕੀ ਉਹ ਯਾਰ ਠੰਡੀਆਂ ਹੁਣ ਪਾਉਣੀ ਆ ਤੇ ਫਿਰ ਰੰਡੀ ਰੋਣੇ ਵਾਲਾ ਕੰਮ ਕਰਨਾ ਕਿਉਂ ਆ?
ਹਾਂ, ਲੈ ਚੱਲ ਅੰਦਰ, ਇਹਦੀ ਕਰਾਈਏ ਤਸੱਲੀ। ਸੱਜਣੋ, ਵੈੜ ਬਹੁਤ ਚੰਗੀ ਆਉਂਦੇ ਸੂਏ ਨੂੰ ਗਾਂ ਬਣੂਗੀ, ਕਿਉਂਕਿ ਹਜੇ ਬੱਚੇ ਪੰਚ ਆ।
ਚਲੋ ਤੁਸੀਂ ਵੀ ਵੀਰ ਜੀ ਬਾਹਰ ਮਾਲ ਡੰਗਰ 'ਚ ਰਹਿੰਦੇ ਜੇ, ਵੱਛੀ ਦੁੱਧ ਵਾਲੀ ਆ, ਕੱਦ ਵਾਲੀ ਆ, ਕੱਦ ਵਾਲੀ ਵੱਛੀ ਦੁੱਧ ਚਵਾ ਜਾਂਦੀ, ਕਿਉਂਕਿ ਅਸੀਂ ਤੇ ਵਪਾਰੀ ਦੇ ਅਸੀਂ ਤੇ ਦਿਲੋਂ ਵਪਾਰੀ ਨੂੰ ਵੇਚ ਕੇ ਰਾਜੀ ਜੇ, ਘਰ ਵਾਲੇ ਨੂੰ ਨਹੀਂ।
ਨਹੀਂ ਦੁੱਧ ਵਾਲੀ ਵੀਰੇ, ਚਵਾ ਜਾਂਦੀ, ਚਵਾ ਜਾਂਦੀ। ਬਾਕੀ ਆਰਡਰ ਉਡਰ ਬਹੁਤ ਸੋਹਣਾ ਇਹਦਾ, ਜਿਹੜਾ ਫਿਕਸ ਆਰਡਰ ਆ, ਇਹ ਤਾਂ ਨਹੀਂ ਹੈਗਾ ਵੀ ਲੌਂਕ ਜੂਗਾ।
ਨਾ ਜੀ ਨਾ, ਠੋਸ ਐ ਪੱਟਾਂ 'ਚ ਲੇਵਾ।
ਕਰਮਾਂ ਵਾਲੀ ਐਨ। ਤੇ ਵੀਰੇ ਥਣ ਪੂਰਾ ਹੱਥ 'ਚ ਆ ਜਾਂਦਾ ਨਾ ਇਹਦਾ,
ਮੈਂ ਹਾਂ ਭਾਜੀ ਕੋਈ ਗੱਲ ਹੀ ਨਹੀਂ।
ਓਕੇ ਰਿਪੋਰਟ ਜਮਾ।
ਇੱਧਰ ਵੇਖੋ, ਚਲੋ ਇਹ ਵੇਖੋ ਭਾਜੀ।
ਨਹੀਂ ਠੀਕ ਆ ਸੁੱਖੇ ਵੀਰੇ,
ਬਾਕੀ ਪਲੂਣ ਵੱਛੀ ਆ, ਅੱਜ ਹੋਰ ਅੱਜ ਹੋਰ ਕੱਲ ਹੋਰ ਬਣਨੀ ਆਈ।
ਹਜੇ ਚਵਾਈ ਬਾਨੀ ਆ। ਹਾਂ ਬਾਨੀ,
ਇਹਨੂੰ ਕੋਈ ਇਹ ਨਹੀਂ ਕਿ ਇਹ ਕਿਤੇ ਮਹੀਨੇ ਦੀ ਸੂਈ ਆ ਤੇ ਕਿਦਾਂ।
ਹਾਂ ਨਹੀਂ ਠੀਕ ਆ, ਓਕੇ ਆ। ਬਸ ਪੁੱਤ ਏ, ਬਾਕੀ ਦੁੱਧ ਤਾਂ ਕੋਈ ਛੱਡਦਾ ਨਹੀਂ ਹੁੰਦਾ ਪਸ਼ੂਆਂ ਥੱਲੇ।
ਫਿਰ ਇੱਧਰ ਵੇਖੋ,
ਹਾਂ
ਚਿੱਟਾ ਕੁੜੀ ਆ ਦੋ ਦਿਨ ਦਾ।
ਤੇ ਸੁੱਖੇ ਵੀਰੇ ਇਹਦਾ ਰੇਟ ਫਿਰ ਕੀ ਰਹੂਗਾ?
ਰੇਟ ਭਾਜੀ,
ਕਾਹਦੇ ਰੇਟ ਹੈ, ਕਾਹਦੇ ਰੇਟ ਆ?
ਰੇਟ ਦੇ ਤਾਂ ਵੱਛੀਆਂ ਵੱਧ ਰੁਪਈਆਂ ਦੀਆਂ ਤੇ ਪਰ ਰੇਟ ਹੁਣ ਮੰਗੀਏ ਕੀ, ਚਲੋ ਆਈਆਂ ਨੇ ਥੋੜਾ ਥੋੜਾ ਨਾ ਕੰਮ ਚੱਲੀ ਜਾਵੇ।
ਚੱਲੀ ਜਾਵੇ, ਵਪਾਰੀ ਭਰਾ ਹੀ ਜੁੜ ਜਾਣੇ ਆਪਣੇ ਨਾਲ।
ਦੋ ਘੱਟ ਦੇ ਦਈਏ 50 ਚੋਂ।
ਦੋ ਘੱਟ 50 ਦੀ, 48,000 ਦੀ।
ਹਾਂ
ਤੇ ਛੋਟ ਵੀ ਕਿੰਨੀ ਵੀ ਦੱਸਦੇ ਨਾਲ ਹੀ ਕਿ।
ਛੋੜ ਵੀ ਦੱਸ ਦੇ ਭਾਊਆਂ ਦਾ ਬਈ ਮੱਤਰਾ।
ਹੈਂ ਚੱਲ ਛੋੜ ਸਾਡੇ ਪਿੰਡ ਵਾਲਾ ਮਾਣਾ ਤੋਂ ਕਰਦੇ ਜਿੰਨੀ ਕਿਉਂ ਮਾਣਿਆ ਕਰਦੇ ਕਿੰਨੀ ਕਰਦੇ
ਆਏ ਹਾਏ ਹਾਏ ਹਾਏ, ਕਰਦੇ ਮਾਣਿਆ ਛੋੜ ਛੱਪੇ ਕਰਦੇ ਕਰਦੇ ਹੁਣ ਖੁਸ਼ ਹੋ ਕੇ ਜਦੋਂ ਕਹਿਤਾ।
ਕਰਦੇ ਉਹ ਕਿੰਨੀ ਕਰਦੇ ਉਹਦਾ। ਇਹ ਮੈਨੂੰ ਆਂਦਾ ਵੀ ਗਾਈਆਂ ਜੋ ਦੁੱਧ ਵਾਲੀਆਂ ਲੈਂਦਾ ਨਹੀਂ ਮੁੰਡਾ, ਗਾਈਆਂ ਮਈਆਂ ਮੁਈਆਂ ਦਾ ਕੰਮ ਇਹਦਾ, ਇਹਦੇ ਵੇਖਣ ਵੂਖਣ ਆਉਂਦਾ ਹੁੰਦਾ ਮੇਰੇ ਕੋਲ, ਆਂਦਾ ਵੀ ਗਾਈਆਂ ਸ਼ੌਂਕ ਨਾਲ ਸ਼ੌਂਕ ਨਾਲ।
ਠੀਕ ਹੈ ਵੀਰੇ, ਸ਼ੌਂਕ ਨਾਲ ਮੇਲਾ ਵੇਂਦਾ। ਠੀਕ ਆ ਫਿਰ,
ਇਹ ਭਾਜੀ ਮਿਲਦੀਆਂ ਨਹੀਂ, ਇਹ ਕਰਮਾਂ ਨਾਲ ਵਾ, ਕਿਸੇ ਵੇਲੇ ਜ਼ਿਆਦੇ ਰੁਪਈਆਂ ਨਾਲ ਦੁੱਧ ਨਹੀਂ ਮਿਲ ਜਾਂਦਾ, ਦੁੱਧ ਵਾ ਕਰਮਾਂ ਵਾਲਾ।
ਨਹੀਂ ਮਿਲਦਾ
ਵੱਛੀਆਂ ਦੇਣ ਵਾਲੀਆਂ ਦੁੱਧ 20-20 ਕਿਲੋ ਸਾਰੀਆਂ ਹੀ।
ਇਹਨਾਂ ਮਾਣਿਆ ਦੇਣਾ ਵੱਛੀਆਂ।
ਦੇਣ ਵਾਲੀਆਂ, ਦੇਣ ਵਾਲੀਆਂ, ਕੋਈ ਸ਼ੱਕ ਨਹੀਂ ਬਾਈ। ਤੇ ਸ਼ਾਹ ਜੀ ਫਿਰ ਵੀ ਕੋਈ ਮੌਕੇ ਤੇ ਹੋ ਜੂ 48 ਚੋਂ?
ਬਾਕੀ ਸਰੀਰ ਚੰਗੇ ਆ। ਇਹਦਾ ਤੂੰ ਭਰਾ ਕਰਦੇ ਜੋ ਕਰਨਾ ਵਾ, ਅਸੀਂ ਸਾਡੇ ਤੇ ਗੱਲ ਸਾਡੇ ਤੋਂ ਐਂਡ ਹੋਇਆ ਪਿਆ ਤੇ ਤੁਸੀਂ ਜੋ ਕਰਨਾ ਕਰਦੇ ਹੈਂ ਕਰਾ ਦੇ ਯਾਰ, ਕੋਈ ਖੁਸ਼ ਰਹੂਗਾ ਭੈਣ ਹੋ ਕੇ, ਕੋਈ ਗੱਲ ਨਹੀਂ, ਕੰਮ ਚੱਲਦਾ ਹੀ ਫਿਰ।
ਨਹੀਂ ਯਾਰ ਤੂੰ ਬਾ ਫਿਰ ਠੀਕ, ਠੀਕ ਆ ਫਿਰ, ਫਿਰ ਅਸੀਂ ਨਹੀਂ ਕਹਿੰਦੇ।
ਚੱਲ ਆਪੇ ਫੋਨ ਲਾ ਕੇ ਕਰਾ ਲੂਗਾ ਸੁੱਖੇ ਨੂੰ ਜਦੋਂ ਮਾਰੀ ਟੱਕਰ ਅਗਲੇ ਨੇ ਵੀ ਬਾਈ ਇੰਨੇ ਹੀ ਦੇਣੇ ਆ।
ਉਹਦਾ ਪ੍ਰਧਾਨ ਜੀ ਵੱਛੀਆਂ ਵੱਧ ਰੁਪਈਆਂ ਦੀਆਂ ਹੈ, ਸਿਰਫ ਆਪਾਂ ਹੁਣ ਵੇਚਣੀਆਂ, ਕਿਉਂਕਿ ਵੇਚਣ ਵਾਲੇ ਦਿਲੋਂ ਵੇਚਣ ਵਾਲੇ ਨੂੰ ਅਸੀਂ ਤੇ ਦਵਾਈ ਪਾਉਂਦੇ, ਵੇਚਣ ਵਾਲਾ ਬੰਦਾ ਲਵੇ ਸਾਡੇ ਕੋਲ।
ਨਹੀਂ ਵਾਧਾ ਕੋਈ ਸ਼ੱਕ ਨਹੀਂ ਵੀਰੇ, ਕੋਈ ਸ਼ੱਕ। ਵੇਚਣ ਵਾਲਾ ਬੰਦਾ ਵੀ ਲਊਗਾ ਵਹਿੜ ਇਹ। ਨਹੀਂ ਲਊਗਾ ਵੀਰੇ ਵਹਿੜ, ਕੱਦ ਕੁੱਦ ਬਹੁਤ ਚੰਗਾ, ਚੰਗੀ ਆ, ਸੁਥਰੀ ਆ।
ਤੇ ਬਾਕੀ ਬੱਚਾ ਬੜਾ ਚੰਗਾ ਪਾਇਆ ਵਾ।
ਹਾਂ ਨਹੀਂ ਕੋਈ ਸ਼ੱਕ ਨਹੀਂ, ਵੱਛੀ ਵੇਖੋ ਟੌਪ ਦੀ, ਚੰਗੇ ਟੀਕੇ ਦੀ, ਚੰਗੀ ਵੇਲ ਵਾਲੀ।
ਤੇ
ਇਹਦਾ ਸੱਜਣੋ ਸੁੱਖੇ ਕੋਲੇ ਮਹਿਤਾ ਚੌਂਕ ਹੀ ਸਮਝਿਓ ਤੇ ਚੰਗੀਆਂ ਵਹਿੜਾਂ ਬਾਈ ਦੇ ਕੋਲੇ ਅੱਜ ਸੱਜਣੋ। ਆ ਵੀ ਆਂਦੀ ਮੈਂ ਆ ਤੇ ਉਹ ਆਂਦੀ ਮੈਂ ਆ, ਹੁਣ ਸਿਫਤ ਕਹਿੰਦਾ ਕਿਹਦੀ ਕਰੀਏ, ਤੇ ਇਹ ਆਂਦੀ ਆ ਵੀ ਮੈਂ ਇਹਨਾਂ ਨਾਲੋਂ ਚੰਗੀ ਆ।
ਇਹ ਆਂਦੀ ਮੈਂ ਵਾਂ, ਵੇਖੀਏ ਕਿਹੜੀ ਤਿੰਨੇ ਆਂਦੀਆਂ ਚੰਗੀਆਂ।
ਬਾਕੀ ਤਿੰਨੇ ਜਾਨਵਰ ਆਪਦੀ ਆਪਦੀ ਜਗ੍ਹਾ ਤੇ ਸੱਜਣੋ ਤੋਹਫੇ ਆ, ਨਗੀਨੇ ਤੇ ਗਰਮੀ ਦੇ ਪੂਰੀਆਂ ਕੰਮ ਦੀਆਂ ਵਹਿੜਾਂ ਸੱਜਣੋ।
ਤਿੰਨੇ ਲੈ ਜਾਓ ਵੇਖੀ ਜਾ ਕੇ ਦੁੱਧ ਵਿੱਚ।
ਕਰਕੇ ਨਾ ਤਸੱਲੀ ਕਰਿਓ ਖਰੀਦਦਾਰੀ ਤੇ ਲਾਉਣੇ ਆ ਭਰਾ ਦੀ ਵੀਡੀਓ ਆਪਾਂ ਜਿੰਨਾ ਜਲਦੀ ਹੋ ਸਕੇ।
ਜੇ ਇੱਕ ਗੱਲ,
ਹਾਂਜੀ
ਜੇ ਕੋਈ ਤਿੰਨੇ ਵੱਛੀਆਂ ਇਕੱਠੀਆਂ ਲਊ ਨਾ
ਹਾਂਜੀ।
ਤੇ 100 ਕਿਲੋਮੀਟਰ ਦੀ ਪਹੁੰਚ ਵੀ ਕਰ ਦਾਂਗੇ।
ਅੱਛਾ, ਇੱਕ ਪਾਸਾ ਕਿ ਆਉਣ ਜਾਣ 50-50 ਕਿਲੋਮੀਟਰ, ਇਹ ਚੈੱਕ ਕਰ ਲਾ ਹੁਣ।
ਹਾਂ, 50-50 ਕਰ ਦਈਏ ਭਾਵੇਂ ਮਾਰੂ ਦੀ ਗੱਲ ਬਣੂ ਕਿ ਵੱਧ ਕਰ ਦਈਏ ਆਪਾਂ।
ਵੇਖ
ਕਰ ਦਾਂਗੇ ਯਾਰ, ਵੇਖੀ ਜਾਊ ਜੋ ਹੋਏਗਾ।
ਬਸ ਹੁਣ ਤੂੰ ਇੱਥੇ ਹੀ ਚੁੱਪ ਰਹੀਂ।
ਹੈਂ।
ਲਓ ਵੀ ਸੱਜਣੋ, ਇਹ ਪਸ਼ੂ ਜਿਹੜੇ ਵੀਡੀਓ ਦੇ ਵਿੱਚ ਆਪਾਂ ਕਵਰ ਕਰ ਲਏ ਆ, ਮਹਿਤਾ ਚੌਂਕ ਹੀ ਸਮਝਿਓ ਤੇ ਸੁੱਖੇ ਵੀਰ ਦਾ ਵਪਾਰ ਦਾ ਕੰਮ ਆ। ਵਹਿੜਾਂ ਬਹੁਤ ਟੌਪ ਦੀਆਂ ਪਸੰਦ ਆਈਆਂ ਤੇ ਕਰਕੇ ਤਸੱਲੀ ਨਾ ਕਰਿਓ ਖਰੀਦਦਾਰੀ।